ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੋ ਕਿਰਤ ਕਰੀਐ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੋ ਕਿਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭੈ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭੈ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭੈ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਸਾਨੂੰ ਆਪਣੀ ਪਵਿੱਤਰ ਪਾਵਨ ਗੋਦ 'ਚ ਬਿਠਾਇਆ ਆ, ਸੰਗਤੀ ਰੂਪ 'ਚ ਬਿਠਾਇਆ, ਜਿਹੜੀ ਸਭ ਤੋਂ ਵੱਡੀ ਗੱਲ ਆ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਭਾਗਾਂ ਤੋਂ ਬਿਨਾਂ ਤਾਂ ਸੰਗਤ ਨਹੀਂ ਮਿਲਦੀ। ਗੁਰੂ ਪਾਤਸ਼ਾਹ ਆਪ ਕਿਰਪਾ ਕਰਕੇ ਤਰੁੱਠ ਕੇ ਘਰੇ ਚਰਨ ਪਾਏ ਆ, ਗ੍ਰਹਿ ਪਵਿੱਤਰ ਕੀਤਾ ਆ, ਆਪਣਾ ਨਿਰਮਲ ਨਾਮ ਜਪਾਇਆ ਆ, ਸੰਗਤ ਬਖਸ਼ੀ ਆ। ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਆ। ਜੋ ਵੀ ਆਪਾਂ ਅਰਦਾਸ ਬੇਨਤੀ ਕੀਤੀ ਆ ਗੁਰੂ ਪਾਤਸ਼ਾਹ ਨੂੰ ਸੰਗਤੀ ਰੂਪ ਦੇ ਵਿੱਚ ਖੜ੍ਹ ਕੇ, ਗੁਰੂ ਪਾਤਸ਼ਾਹ ਬੋਲਦੇ ਆ, ਸੁਣਦੇ ਆ, ਬਖਸ਼ਿਸ਼ ਕਰਦੇ ਵਾਹਿਗੁਰੂ ਆ, ਪ੍ਰਤੱਖ ਵਾਹਿਗੁਰੂ ਆ। ਸਤਿਗੁਰ ਵਿੱਚ ਆਪ ਰਖਿਓ ਕਰ ਪ੍ਰਗਟ ਆਪ ਸੁਣਾਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪ ਵਾਹਿਗੁਰੂ ਦੀ ਜੋਤ ਆ, ਬਿਰਾਜਮਾਨ ਆ। ਇਹ ਗੱਲ ਪ੍ਰਗਟ ਕਰਕੇ ਸਾਨੂੰ ਦੱਸੀ ਵੀ ਆ ਗੁਰੂ ਸਾਹਿਬ ਨੇ, ਆਖ ਕੇ ਸੁਣਾਈ ਵੀ ਆ, ਪਰ ਕਈ ਵਾਰ ਆਪਾਂ ਭੁੱਲ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਜੀ ਸੁਣਦੇ, ਬੋਲਦੇ, ਦੇਖਦੇ ਤੇ ਬਖਸ਼ਿਸ਼ ਕਰਦੇ ਵਾਹਿਗੁਰੂ ਆ, ਮਤਲਬ ਰੱਬ ਆ। ਇਹ ਗੱਲ ਸਮਝਣੀ ਸੌਖੀ ਨਹੀਂ ਆ, ਬੜੀ ਔਖੀ ਆ ਗੱਲ ਸਮਝਣੀ। ਪਰ ਦੇਖੋ, ਸ਼ੁਰੂ ਤੋਂ ਹੀ ਆਪਾਂ ਜਿਹੜਾ ਹੁਕਮਨਾਮੇ ਦੀ ਗੱਲ ਆ ਕਿ ਜਦੋਂ ਵੀ ਆਪਾਂ ਅਰਦਾਸ ਕਰਦੇ ਹਾਂ ਹੁਕਮਨਾਮਾ ਲੈਂਦੇ, ਇਹ ਕੋਈ ਫਾਰਮੈਲਿਟੀ ਨਹੀਂ ਹੈਗੀ ਕਿ ਆਪਾਂ ਅਰਦਾਸ ਕਰਦੇ ਕੋਈ ਫਾਰਮੈਲਿਟੀ ਨਹੀਂ ਆ, ਬਾਣੀ ਪੜ੍ਹ ਲੈਣੀ ਜਾਂ ਕੀਰਤਨ ਕਰਨਾ। ਬੇਸ਼ੱਕ ਹੁਣ ਫਾਰਮੈਲਿਟੀਆਂ ਜਿਹੀਆਂ ਬਣਾ ਕੇ ਰੱਖਤੀਆਂ ਆਪਾਂ ਤੇ ਰਹਿ ਗਈਆਂ, ਪਰ ਜੋ ਅਸਲੀਅਤ 'ਚ ਗੁਰੂ ਸਾਹਿਬ ਸਾਨੂੰ ਦੇ ਕੇ ਗਏ ਆ ਨਾ ਆਪ ਆਪਣੇ ਹੱਥੀਂ ਜਿਹੜੀਆਂ ਬਖਸ਼ਿਸ਼ਾਂ, ਉਹ ਬਹੁਤ ਵੱਡੀਆਂ ਆ। ਦੁੱਖ ਸੁੱਖ ਖੁਸ਼ੀਆਂ ਗਮੀਆਂ, ਇਹ ਸਾਰਾ ਸਾਡੇ ਜੀਵਨ ਦਾ ਹਿੱਸਾ ਆ ਤੇ ਸਾਡੇ ਘਰਾਂ 'ਚ ਹਰ ਸਰੀਰ ਨੂੰ ਆਉਂਦੀਆਂ ਹੀ ਆ। ਗੁਰੂ ਪਾਤਸ਼ਾਹ ਨੇ ਸਾਨੂੰ ਜਿਹੜਾ ਉਪਦੇਸ਼ ਦਿੱਤਾ ਆ ਕਿ ਇਹ ਤਾਂ ਸਾਰਾ ਕੁਝ ਚੱਲਦਾ ਹੀ ਰਹੂਗਾ, ਜਦੋਂ ਵੀ ਕੋਈ ਇੱਦਾਂ ਗੱਲ ਹੋਏ ਤਾਂ ਸੰਗਤ ਕਰਨੀ ਆ। ਗੁਰੂ ਪਾਤਸ਼ਾਹ ਘਰੇ ਆਉਣਗੇ, ਸੰਗਤ ਹੋਊਗੀ, ਗੁਰੂ ਪਾਤਸ਼ਾਹ ਦੀ ਬਾਣੀ ਗਾਈ ਜਾਊਗੀ, ਵਾਹਿਗੁਰੂ ਦਾ ਨਾਮ ਜਪਿਆ ਜਾਊਗਾ, ਵਾਹਿਗੁਰੂ ਨੂੰ ਹੀ ਅਰਦਾਸ ਬੇਨਤੀਆਂ ਹੋਣਗੀਆਂ ਤੇ ਗੁਰੂ ਪਾਤਸ਼ਾਹ ਤੁਹਾਨੂੰ ਰਾਹ ਦਿਖਾਉਂਦੇ ਰਹਿਣਗੇ ਹਮੇਸ਼ਾ ਹੀ। ਸੋ ਕੰਮ ਗੁਰੂ ਸਾਹਿਬ ਆਪ ਕਰ ਰਹੇ ਆ ਬਖਸ਼ਿਸ਼ ਕਰਕੇ। ਪਰ ਇਹਨਾਂ ਦੇ ਵਿੱਚ ਕਿਉਂ ਗੁਰੂ ਸਾਹਿਬ ਨੇ ਕਿਹਾ ਸਾਨੂੰ ਸੰਗਤ ਕਰਨ ਨੂੰ, ਭਾਵੇਂ ਦੁੱਖ ਦਾ ਟਾਈਮ ਹੋਏ ਸੁੱਖ ਦਾ ਹੋਏ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਸਾਰਿਆਂ ਘਰਾਂ 'ਚ ਹੀ ਜਾਂਦੇ ਆ ਤੇ ਗੁਰੂ ਪਾਤਸ਼ਾਹ ਇਹੀ ਬਾਣੀ ਗਾਈ ਜਾਂਦੀ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਭਾਵ ਕਹਿਣ ਤੋਂ ਭਾਵ ਹੀ ਗੁਰੂ ਸਾਹਿਬ ਦਾ ਕਿ ਗੁਰੂ ਸਾਹਿਬ ਘਰੇ ਆਉਣਗੇ ਤੇ ਬਖਸ਼ਿਸ਼ਾਂ ਦੇਣਗੇ, ਤੁਹਾਨੂੰ ਸਾਰਿਆਂ ਨੂੰ ਨਾਮ ਨਾਲ ਜੋੜਨਗੇ, ਨਾਮ ਜਪਾਉਣਗੇ, ਸੰਗਤ ਹੋਊਗੀ, ਵਾਹਿਗੁਰੂ ਦੀ ਬਾਣੀ ਗਾਈ ਜਾਊਗੀ, ਬਾਣੀ ਦੀ ਵਿਚਾਰ ਹੋਊਗੀ, ਗੁਰੂ ਸਾਹਿਬ ਤੁਹਾਨੂੰ ਗਿਆਨ ਬਖਸ਼ਣਗੇ, ਤੁਹਾਨੂੰ ਸਮਝ ਬਖਸ਼ਣਗੇ, ਰੱਬ ਦੀ ਸਮਝ ਬਖਸ਼ਣਗੇ, ਸੋਝੀ ਦੇਣਗੇ, ਸੰਗਤੀ ਰੂਪ 'ਚ ਬਿਠਾ ਕੇ ਨਾਮ ਜਪਾਉਣਗੇ, ਤੁਹਾਡੇ ਤੇ ਬਖਸ਼ਿਸ਼ਾਂ ਕਰਨਗੇ, ਤੁਹਾਨੂੰ ਅੰਦਰੋਂ ਵਾਹਿਗੁਰੂ ਨਾਲ ਜੋੜਨਗੇ। ਜਾਂ ਫਿਰ ਗੁਰੂ ਸਾਹਿਬ ਦਾ ਇਤਿਹਾਸ ਸਰਵਣ ਹੋਊਗਾ, ਉੱਥੋਂ ਵੀ ਸਾਨੂੰ ਜੀਵਨ ਦੀ ਸੇਧ ਮਿਲੂਗੀ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਇਹ ਜਿਹੜਾ ਸਾਨੂੰ ਸੰਗਤੀ ਰੂਪ ਦੇ ਵਿੱਚ ਸਾਰੇ ਸੰਸਾਰ ਨੂੰ ਹੀ ਇਹ ਉਪਦੇਸ਼ ਦਿੱਤਾ ਹੈ।
ਤਾਂ ਆਪਾਂ ਦੇਖਦੇ ਹਾਂ ਬਹੁਤ ਰੁਚੀ ਘੱਟ ਰਹੀ ਆ, ਇੰਟਰਸਟ ਹੀ ਘੱਟ ਰਿਹਾ ਲੋਕਾਂ ਦਾ ਹੌਲੀ ਹੌਲੀ। ਸੋ ਉਹਦੇ ਨਾਲ ਫਰਕ ਪਿਆ ਆ। ਪਰ ਗੱਲ ਇਹ ਵੀ ਆ ਕਿ ਜੇ ਕਿਤੇ ਥੋੜ੍ਹਾ ਜਿਹਾ ਅਸੀਂ ਧਿਆਨ ਦਈਏ ਗੁਰੂ ਪਾਤਸ਼ਾਹ ਵੱਲ, ਤੇ ਜਿੰਨਾ ਪਿਆਰ, ਜਿੰਨੀ ਰੁਚੀ ਵਾਹਿਗੁਰੂ ਦੇ ਨਾਲ ਜੀਵ ਦੀ ਬਣਦੀ ਆ ਨਾ, ਆਪਾਂ ਜੀਵ ਹੀ ਆ ਸਾਰੇ। ਸਰੀਰ ਤਾਂ ਸਾਨੂੰ ਮਿਲੇ ਆ, ਸਰੀਰ ਤਾਂ ਕੱਚੇ ਭਾਂਡੇ ਆ ਮਿੱਟੀ ਦੇ, ਹੱਡ ਮਾਸ ਨਾੜੀ ਕੋ ਪਿੰਜਰ ਆ, ਅੰਦਰ ਤਾਂ ਵਾਹਿਗੁਰੂ ਦੇ ਜੀਵ ਪੁੱਤਰ ਆ। ਉਹ ਵਾਹਿਗੁਰੂ ਨਾਲ ਜਿਵੇਂ ਜਿਵੇਂ ਜੀਵ ਜੁੜਦਾ ਆ, ਜਿਵੇਂ ਜਿਵੇਂ ਗੁਰੂ ਪਾਤਸ਼ਾਹ ਨੂੰ ਆਪਣਾ ਪਿਆਰ ਬਖਸ਼ਦੇ ਆ, ਜਿਵੇਂ ਜਿਵੇਂ ਆਪਣਾ ਰੰਗ ਚੜਾਉਂਦੇ ਆ, ਫਿਰ ਉਹ ਵਾਹਿਗੁਰੂ ਦਾ ਹੀ ਹੋ ਕੇ ਰਹਿ ਜਾਂਦਾ ਆ। ਸੋ ਇਹ ਬਖਸ਼ਿਸ਼ ਸੰਗਤ ਵਿੱਚ ਹੀ ਹੋ ਸਕਦੀ ਆ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੀ ਹੋ ਸਕਦੀ ਆ। ਹੁਣ ਜੋ ਗੁਰੂ ਸਾਹਿਬ ਨੇ ਹੁਕਮ ਬਖਸ਼ਿਆ ਆ, ਹੁਕਮ ਨੂੰ ਸਮਝਣ ਦੀ ਲੋੜ ਹੁੰਦੀ ਆ, ਵਿਚਾਰਨ ਦੀ ਲੋੜ ਹੁੰਦੀ ਆ। ਆਪਾਂ ਬਹੁਤ ਜਗ੍ਹਾ 'ਤੇ ਦੇਖਦੇ ਹਾਂ, ਲਗਭਗ ਸਭ ਜਗ੍ਹਾ 'ਤੇ ਜਦੋਂ ਵੀ ਕੋਈ ਹੁਕਮਨਾਮਾ ਆਪਾਂ ਲੈਂਦੇ ਹਾਂ, ਜਾਂ ਆਪਾਂ ਕਦੇ ਕਿਸੇ ਨੇ ਵਿਚਾਰਿਆ ਹੁਕਮਨਾਮਾ ਪਰਿਵਾਰ ਨੇ ਬਹਿ ਕੇ ਵੀ ਗੁਰੂ ਸਾਹਿਬ ਜਾਣ ਲੱਗਿਆਂ ਆਪਾਂ ਨੂੰ ਆਹ ਹੁਕਮ ਕਰਕੇ ਗਏ ਆ, ਤੇ ਆਪਾਂ ਹੁਕਮ ਨੂੰ ਵਿਚਾਰੀਏ ਤਾਂ ਸਹੀ ਵੀ ਕੀ ਕਿਹਾ ਗੁਰੂ ਪਾਤਸ਼ਾਹ ਨੇ। ਜੋ ਕਿਹਾ ਆ ਸਾਰਾ ਪਰਿਵਾਰ ਆਪਾਂ ਉੱਤੇ ਵਰਕ ਵੀ ਕਰਨਾ ਆ, ਉਹ ਹੁਕਮ ਮੰਨਣਾ ਵੀ ਆ। ਇੱਦਾਂ ਹੁੰਦਾ ਨਹੀਂ ਸਾਰੇ ਬਹੁਤੇ ਪਰਿਵਾਰਾਂ 'ਚ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਹੁਕਮਨਾਮਾ ਆ ਕੀ ਰਿਹਾ ਆ। ਇੱਥੋਂ ਤੱਕ ਆਪਾਂ ਦੇਖਦੇ ਹਾਂ ਕਈ ਵਾਰਾਂ ਮੈਂ ਇੱਦਾਂ ਜਾ ਕੇ ਦੇਖਿਆ ਭੋਗਾਂ 'ਤੇ, ਭਾਵੇਂ ਭੋਗ ਪੈ ਰਿਹਾ ਆ ਜਾਂ ਅਰਦਾਸ ਹੋ ਰਹੀ ਜਾਂ ਹੁਕਮਨਾਮਾ ਹੋ ਰਿਹਾ, ਲੋਕੀ ਗੱਲਾਂ ਕਰ ਰਹੇ ਹੁੰਦੇ ਆ। ਕਿਸੇ ਨੂੰ ਪਤਾ ਨਹੀਂ ਕਿ ਧਿਆਨ ਨਾਲ ਸੁਣਨਾ, ਸਾਡੇ ਕੰਨ ਗੁਰੂ ਸਾਹਿਬ ਵੱਲ ਹੋਣੇ ਚਾਹੀਦੇ। ਸ਼ਬਦ ਗੁਰੂ ਆ, ਬਾਣੀ ਨਿਰੰਕਾਰ ਆ, ਬਾਣੀ ਗਾਈ ਜਾ ਰਹੀ ਆ, ਸੁਣੀ ਜਾ ਰਹੀ ਆ, ਸਾਡਾ ਧਿਆਨ ਉੱਧਰ ਹੋਣਾ ਚਾਹੀਦਾ, ਪਰ ਪਤਾ ਨਹੀਂ। ਤਾਂ ਹੋਣਾ ਹੀ ਚਾਹੀਦਾ, ਜੋ ਆਉਂਦੇ ਸਾਰ ਗੁਰੂ ਸਾਹਿਬ ਹੁਕਮ ਦਿੰਦੇ ਆ ਸਾਡੇ ਘਰੇ ਜਦੋਂ ਵੀ ਆਉਣ, ਤਾਂ ਜਦੋਂ ਜਾਣ ਲੱਗੇ ਜਿਵੇਂ ਸਮਾਪਤੀ, ਕਮ ਸੇ ਕਮ ਦੋ ਹੁਕਮਨਾਮੇ ਤਾਂ ਯਾਦ ਰੱਖੀਏ। ਸੋ ਉਨੀ ਦੇਰ ਤੱਕ ਯਾਦ ਰਹਿਣਾ ਚਾਹੀਦਾ ਹੁਕਮਨਾਮਾ, ਜਦੋਂ ਤੱਕ ਫੇਰ ਨਹੀਂ ਗੁਰੂ ਸਾਹਿਬ ਚਰਨ ਪਾਉਣ ਆਉਂਦੇ, ਉਦੋਂ ਤੱਕ ਯਾਦ ਰਹਿਣਾ ਚਾਹੀਦਾ। ਵੈਸੇ ਤਾਂ ਸਾਰੀ ਉਮਰ ਹੀ ਯਾਦ ਰਹਿਣਾ ਚਾਹੀਦਾ ਜੋ ਵੀ ਗੁਰੂ ਪਾਤਸ਼ਾਹ ਨੇ ਕਿਹਾ ਆ। ਹੁਣ ਇਹ ਪੰਜਵੇਂ ਪਾਤਸ਼ਾਹ ਦਾ ਸ਼ਬਦ ਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸੋਰਠ ਰਾਗ ਦੇ ਵਿੱਚ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਛੇ ਸੌ ਇੱਕੀ ਤੇ ਆ। ਆਪਾਂ ਅਰਦਾਸ ਕੀਤੀ, ਦੇਖੋ ਕਿੱਡੀ ਵੱਡੀ ਲਿਸਟ ਰੱਖੀ ਆ, ਸਾਰਿਆਂ ਨੂੰ ਸਿੱਖੀ ਦੀ ਦਾਤ ਦਿਓ, ਸਾਰਿਆਂ ਦੇ ਸਿਰ ਤੇ ਹੱਥ ਰੱਖੋ, ਸਾਰਿਆਂ ਨੂੰ ਗੁਰੂ ਪਾਤਸ਼ਾਹ ਜੀ ਸੁੱਖ, ਸਾਰਾ ਕੁਛ, ਸਾਰਾ ਕੁਛ ਮੰਗ ਲਿਆ ਆਪਾਂ। ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਮਿਲ ਜੂਗਾ ਸਾਰਾ ਕੁਛ। ਸੰਤੋ ਰਾਮ ਨਾਮ ਨਿਸਤਰੀਏ। ਸੰਤੋ ਤੋਂ ਭਾਵ ਸੰਤ ਜਨੋ, ਬਹੁ ਵਚਨ ਆ, ਸਾਰਿਆਂ ਨੂੰ ਹੀ ਕਿਹਾ, ਨਾਮ ਜਪਣ ਵਾਲੇ ਵਾਹਿਗੁਰੂ ਦੇ ਪੁੱਤਰ ਆ। ਅਸੀਂ ਆਪਣੇ ਆਪ ਨੂੰ ਗੁਰੂ ਨਾਨਕ ਦੇ ਪੁੱਤਰ ਸਮਝਦੇ ਹਾਂ ਸਾਰੇ ਸਿੱਖ। ਬੇਸ਼ੱਕ ਅਸੀਂ ਪੁੱਤਰ ਬਣੇ ਆ ਜਾਂ ਨਹੀਂ ਬਣੇ, ਪੁੱਤਰ ਕਿਵੇਂ ਬਣੀਦਾ ਹੈ ਗੁਰੂ ਨਾਨਕ ਦੇ? ਗੁਰੂ ਪਾਤਸ਼ਾਹ ਕੋਲੋਂ ਨਾਮ ਦੀ ਦਾਤ ਲੈ ਕੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲੱਗ ਕੇ, ਪੰਜ ਪਿਆਰਿਆਂ ਰਾਹੀਂ ਗੁਰੂ ਪਾਤਸ਼ਾਹ ਆਪ ਦਾਤ ਦਿੰਦੇ ਆ, ਦਸਵੇਂ ਪਾਤਸ਼ਾਹ ਬਾਟਾ ਤਿਆਰ ਕਰਦੇ ਆ, ਸਿਰ ਤੇ ਹੱਥ ਰੱਖਦੇ ਆ। ਸੰਤੋ ਰਾਮ ਨਾਮ ਨਿਸਤਰੀਏ, ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਤਰਿਆ ਜਾ ਸਕਦਾ ਹੈ ਸੰਸਾਰ ਸਮੁੰਦਰ ਤੋਂ, ਦੁੱਖਾਂ ਦੇ ਸਮੁੰਦਰ ਤੋਂ।
ਸੁੱਖ ਹੀ ਸੁੱਖ ਹੋ ਜਾਣਗੇ, ਸਾਰੀਆਂ ਬਖਸ਼ਿਸ਼ਾਂ ਹੋਣਗੀਆਂ, ਪਰ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ। ਊਠਤ ਬੈਠਤ ਹਰ ਹਰ ਧਿਆਈਏ, ਕਰਨਾ ਕੀ ਆ? ਉੱਠਦਿਆਂ ਬਹਿੰਦਿਆਂ ਵਾਹਿਗੁਰੂ ਵਾਹਿਗੁਰੂ ਧਿਆਉਣਾ ਆ, ਹਰ ਸਾਹ ਨਾਲ ਵਾਹਿਗੁਰੂ ਕਹਿਣਾ ਆ। ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੈ ਸਦ ਕਾਮ। ਉੱਠਦਿਆਂ ਬਹਿੰਦਿਆਂ ਸੁੱਤਿਆਂ ਹਰ ਵੇਲੇ ਵਾਹਿਗੁਰੂ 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 ਕਰਦੇ ਰਹਿਣਾ ਆ। ਇਹ ਗੱਲ ਹਮੇਸ਼ਾ ਹੀ ਕਹਿੰਦੇ ਆ ਗੁਰੂ ਸਾਹਿਬ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਇੱਛਾਵਾਂ ਸਾਰੀਆਂ ਪੂਰੀਆਂ ਕਰ ਸਕਦਾ ਵਾਹਿਗੁਰੂ ਸਾਡੀਆਂ, ਸਾਰੇ ਸੁੱਖਾਂ ਦਾ ਦਾਤਾ ਹੈ ਵਾਹਿਗੁਰੂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਾਸੈ ਹੈ ਕਾਮਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇਂ ਮੇਰੇ ਮਨਾ। ਜਿਹੜਾ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਵਾਹਿਗੁਰੂ ਆ, ਸਾਰੇ ਸੁੱਖਾਂ ਦਾ ਦਾਤਾ ਆ। ਜੇ ਮੇਰੇ ਮਨ ਉਹਨੂੰ ਧਿਆਏਗਾ ਨਾ, ਤਾਂ ਤਾਂ ਤੈਨੂੰ ਸਾਰੇ ਸੁੱਖ ਮਿਲ ਜਾਣਗੇ। ਜੇ ਤੂੰ ਉਹਦੇ ਨਾਲ ਜੁੜੇਗਾ ਤਾਂ ਤੈਨੂੰ ਵੀ ਸਾਰੇ ਸੁੱਖ ਮਿਲ ਜਾਣਗੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਗੁਰੂ ਪਾਤਸ਼ਾਹ ਮਿਹਰ ਭਰੀ ਨਿਗਾਹ ਕਰਨ, ਲੱਖਾਂ ਖੁਸ਼ੀਆਂ ਤੇ ਪਾਤਸ਼ਾਹੀਆਂ ਮਿਲ ਜਾਂਦੀਆਂ। ਹੁਣ ਆਪਾਂ ਦੇਖਦੇ ਹਾਂ ਵਿਆਹਾਂ ਦੇ ਕਾਰਡਾਂ 'ਤੇ ਆਮ ਹੀ ਲਿਖੀ ਹੁੰਦੀ ਤੁਕ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਵਿਆਹ ਸਭ ਘਰਾਂ 'ਚ ਹੁੰਦੇ ਆ। ਕੀ ਅਸੀਂ ਇਹਨਾਂ ਨੂੰ ਪਾਤਸ਼ਾਹੀਆਂ ਸਮਝ ਸਕਦੇ ਹਾਂ, ਜਾਂ ਇਹ ਦੁਨਿਆਵੀ ਖੁਸ਼ੀਆਂ ਦੀ ਗੱਲ ਹੋ ਰਹੀ ਹੈ, ਗੁਰੂ ਪਾਤਸ਼ਾਹ ਕਰ ਰਹੇ ਆ? ਅੱਗੇ ਜੇ ਜੇ ਲਿਖਿਆ, ਜੇ ਸਤਿਗੁਰ ਨਜ਼ਰ ਕਰੇ, ਜੇ ਗੁਰੂ ਨਾਨਕ ਮਿਹਰ ਭਰੀ ਨਿਗਾਹ ਕਰੇ ਤਾਂ ਮਿਲਦੀਆਂ ਉਹ ਖੁਸ਼ੀਆਂ, ਉਹ ਪਾਤਸ਼ਾਹੀਆਂ ਕਿਹੋ ਜਿਹੀਆਂ ਹੋਣਗੀਆਂ? ਆਪਾਂ ਆਮ ਦੁਨਿਆਵੀ ਬੰਦਾ ਨਹੀਂ ਸੋਚ ਸਕਦਾ, ਅਸੀਂ ਸਮਝ ਨਹੀਂ ਸਕਦੇ ਉਹਨਾਂ ਨੂੰ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜੇ ਗੁਰੂ ਪਾਤਸ਼ਾਹ ਨਜ਼ਰ ਕਰਨ, ਨਜ਼ਰ ਕਰੇ ਜੇ ਆਪਣੀ, ਤਾਂ ਨਜ਼ਰੀ ਸਤਿਗੁਰ ਪਾਇਆ। ਜੇ ਗੁਰੂ ਪਾਤਸ਼ਾਹ ਕਿਸੇ ਤੇ ਮਿਹਰ ਭਰੀ ਨਿਗਾਹ ਕਰਨ, ਉਹ ਬੰਦਾ ਗੁਰੂ ਵਾਲਾ ਬਣ ਜਾਂਦਾ ਹੈ, ਗੁਰੂ ਪਾਤਸ਼ਾਹ ਦੇ ਚਰਨੀ ਲੱਗ ਜਾਂਦਾ, ਤਾਂ ਨਜ਼ਰੀ ਸਤਿਗੁਰ ਪਾਇਆ। ਗੁਰੂ ਪਾਤਸ਼ਾਹ ਤਰੁੱਠ ਦੇ ਉੱਤੇ ਕਹਿ ਨਾਨਕ ਜਿਸਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਤਰੁੱਠ ਕੇ ਨੂੰ ਅੰਮ੍ਰਿਤ ਦੀ ਦਾਤ, ਨਾਮ ਦੀ ਦਾਤ ਦਿੰਦੇ ਆ, ਆਪਣੇ ਚਰਨੀ ਲਾਉਂਦੇ ਆ। ਨਿਮਖ ਏਕ ਹਰ ਨਾਮ ਦੇ, ਇੱਕ ਨਿਮਖ ਮਾਤਰ ਵੀ ਗੁਰੂ ਪਾਤਸ਼ਾਹ ਨੇ ਵਾਹਿਗੁਰੂ ਨਾਮ ਨਾਲ ਅੰਦਰੋਂ ਜੋੜ ਦਿੱਤਾ ਨਾ, ਇੱਕ ਸਕਿੰਟ ਲਈ ਵੀ ਅੰਦਰੋਂ ਤੁਹਾਡੀ ਸੁਰਤ ਸ਼ਬਦ ਦੇ ਨਾਲ ਜੁੜ ਗਈ, ਮੇਰਾ ਮਨ ਤਨ ਸੀਤਲ ਹੋਏ। ਮਨ ਵੀ ਤੇ ਤਨ ਵੀ ਬਿਲਕੁਲ ਸੀਤਲ ਠੰਡਾ ਹੋ ਜਾਂਦਾ ਹੈ। ਸਾਰੀ ਅੰਦਰੋਂ ਅੱਗ ਤ੍ਰਿਸ਼ਨਾ ਦੀ, ਈਰਖਾ ਦੀ, ਵਿਕਾਰਾਂ ਦੀ ਸਾਰੀ ਬੁਝ ਜਾਂਦੀ ਹੈ, ਬਿਲਕੁਲ ਸ਼ਾਂਤ ਕਰ ਦਿੰਦੇ ਗੁਰੂ ਪਾਤਸ਼ਾਹ। ਸਭੇ ਦੋਖ ਪ੍ਰਾਪਤੇ ਜੇ ਆਵੇ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਸੱਚਾ ਸ਼ਬਦ ਜਿਹੜਾ ਗੁਰੂ ਪਾਤਸ਼ਾਹ ਦਿੰਦੇ ਆ ਸਿਰ ਤੇ ਹੱਥ ਰੱਖ ਕੇ, ਜੇ ਆਪਾਂ ਉਹਨੂੰ ਜਪਦੇ ਰਹੀਏ ਤੇ ਜਨਮ ਪਦਾਰਥ ਹੀ ਸਫਲਾ ਹੋ ਜਾਂਦਾ ਹੈ, ਜੀਵਨ ਹੀ ਸਫਲਾ ਹੋ ਜਾਂਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਹੁਕਮ ਕਰ ਰਿਹਾ ਗੁਰੂ ਸਾਹਿਬ, ਕੋਈ ਸਲਾਹ ਨਹੀਂ ਦੇ ਰਿਹਾ, ਐਡਵਾਈਸ ਨਹੀਂ ਕਰ ਰਿਹਾ, ਆਰਡਰ ਕਰ ਰਿਹਾ, ਹੁਕਮ ਆ ਗੁਰੂ ਪਾਤਸ਼ਾਹ ਦਾ। ਉੱਠਦਿਆਂ ਬਹਿੰਦਿਆਂ ਕਰਨਾ ਕੀ ਹੈ? ਵਾਹਿਗੁਰੂ ਵਾਹਿਗੁਰੂ ਕਰਨਾ, ਅਨਦਿਨ ਦਿਨ ਰਾਤ ਸੁਕ੍ਰਿਤ। ਇਹ ਬਹੁਤ ਹੀ ਸੋਹਣਾ ਕੰਮ ਆ, ਇਹਨੂੰ ਸੁਕ੍ਰਿਤ ਕਿਹਾ ਗੁਰੂ ਪਾਤਸ਼ਾਹ ਨੇ। ਇੱਕ ਕਿਰਤ ਹੁੰਦੀ ਆ, ਆਪਾਂ ਕਿਰਤ ਸਾਰੇ ਕਰਦੇ ਆ ਨਾ, ਦਸਾਂ ਨਹੁੰਆਂ ਦੀ ਕਿਰਤ ਕਮਾਈ, ਸੁਕ੍ਰਿਤ ਆ, ਭਾਵ ਹਰ ਵੇਲੇ ਵਾਹਿਗੁਰੂ ਦਾ ਨਾਮ ਜਪਣਾ ਆਪਣੀ ਜ਼ੁਬਾਨ ਦੇ ਨਾਲ, ਹਰ ਵੇਲੇ ਯਾਦ ਕਰਨਾ ਵਾਹਿਗੁਰੂ ਨੂੰ।
ਜਿਵੇਂ ਗੁਰੂ ਪਾਤਸ਼ਾਹ ਨੇ ਕਿਹਾ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਿਹੜਾ ਹਰ ਸਵਾਸ ਨਾਲ, ਹਰ ਗ੍ਰਾਸ ਨਾਲ ਵਾਹਿਗੁਰੂ ਕਰਦਾ ਆ, ਉਹ ਗੁਰਸਿੱਖ ਗੁਰੂ ਸਾਹਿਬ ਨੂੰ ਬਹੁਤ ਪਸੰਦ ਆ, ਬਹੁਤ ਪਿਆਰਾ ਲੱਗਦਾ ਆ। ਅਨਦਿਨ ਸੋ ਕਿਰਤ ਕਰੀਏ ਤੇ ਦਿਨ ਰਾਤ ਤੇ ਸੋਹਣੀ ਕਿਰਤ ਕਰਨੀ ਆ। ਭਾਵ ਦਿਨ ਰਾਤ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ, ਵਾਹਿਗੁਰੂ ਦੇ ਨਾਮ ਨਾਲ ਜੁੜੇ ਰਹੋ। ਰਹਾਉ ਦੀ ਤੁਕ ਆ, ਕੇਂਦਰੀ ਭਾਵ ਆ ਸ਼ਬਦ ਦਾ, ਤੇ ਹੁਕਮਨਾਮੇ ਦੇ ਰੂਪ 'ਚ ਸ਼ਬਦ ਬਖਸ਼ਿਆ ਪਾਤਸ਼ਾਹ ਨੇ। ਗੁਰ ਪੂਰੈ ਕਿਰਪਾ ਧਾਰੀ ਕਰਕੇ ਦੇਖੋ, ਮੰਨ ਲਓ ਇਹ ਹੁਕਮ ਸਾਨੂੰ ਕੀਤਾ ਗੁਰੂ ਸਾਹਿਬ ਨੇ ਕਿ ਉੱਠਦੇ ਬਹਿੰਦੇ ਵਾਹਿਗੁਰੂ ਕਰਕੇ ਦੇਖ ਲਓ ਤੁਸੀਂ, ਅੱਠ ਦਿਨ, ਦਸ ਦਿਨ, ਪੰਦਰਾਂ ਦਿਨ, ਤੁਹਾਨੂੰ ਇੰਨੀ ਬਖਸ਼ਿਸ਼ ਹੋਊਗੀ ਨਾ ਕਿ ਹੈਰਾਨ ਰਹਿ ਜਾਓਗੇ। ਗੁਰ ਪੂਰੈ ਕਿਰਪਾ ਧਾਰੀ, ਤੁਹਾਨੂੰ ਪੂਰਾ ਗੁਰੂ ਕੀ ਹੁੰਦਾ ਆ, ਗੁਰੂ ਹੁੰਦਾ ਕੀ ਆ, ਉਹਦੀ ਕਿਰਪਾ ਕੀ ਹੁੰਦੀ ਆ, ਇਹ ਗੱਲਾਂ ਆਪਾਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ, ਆਪਾਂ ਐਕਸਪਲੇਨ ਨਹੀਂ ਕਰ ਸਕਦੇ ਕਿਸੇ ਵੀ ਤਰ੍ਹਾਂ। ਕਿਰਪਾ ਹੁੰਦੀ ਕੀ, ਜਦੋਂ ਕਿਰਪਾ ਹੁੰਦੀ ਆ ਤਾਂ, ਤਾਂ ਕੀ ਹੋ ਜਾਂਦਾ ਆ, ਜਦੋਂ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੁੰਦੀ ਆ ਤਾਂ ਕੀ ਹੋ ਜਾਂਦਾ ਸਾਨੂੰ ਪਤਾ ਨਹੀਂ। ਸਤਿਗੁਰ ਵਿੱਚ ਵੱਡੀਆਂ ਵਡਿਆਈਆਂ ਸ਼ੈ ਮੇਲੇ ਤਾਂ ਨਜ਼ਰੀ ਆਈਆਂ। ਗੁਰੂ ਸਾਹਿਬ 'ਚ ਵਡਿਆਈਆਂ ਬਹੁਤ ਆ, ਗੁਰੂ ਗ੍ਰੰਥ ਸਾਹਿਬ ਸਾਨੂੰ ਦਿਸਦੀਆਂ ਨਹੀਂ, ਸ਼ੈ ਮੇਲੇ ਤਾਂ ਨਜ਼ਰੀ ਆਈਆਂ। ਜੇ ਸਾਨੂੰ ਖਸਮ ਵਾਹਿਗੁਰੂ ਨਾਲ ਮਿਲਾ ਦੇਣ ਤਾਂ ਦਿਸਦੀਆਂ ਵੀ ਆ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਜਦੋਂ ਗੁਰੂ ਸਾਹਿਬ ਹੁਕਮ ਕਰਦੇ ਆ, ਬਖਸ਼ਿਸ਼ ਕਰਦੇ ਆ, ਸਿਰ ਤੇ ਹੱਥ ਰੱਖਦੇ, ਆਪਣਾ ਪੁੱਤਰ ਬਣਾਉਂਦੇ ਆ, ਸਾਰੀਆਂ ਬੁਰਾਈਆਂ ਮਾਰ ਕੱਢਦੇ ਅੰਦਰੋਂ, ਕੁਰਹਿਤਾਂ ਤੋਂ ਛੁਡਾ ਲੈਂਦੇ ਆ, ਵਾਹਿਗੁਰੂ ਨਾਲ ਜੋੜ ਦਿੰਦੇ ਆ। ਗੁਰ ਪੂਰੇ ਕਿਰਪਾ ਧਾਰੀ, ਪੂਰਾ ਗੁਰੂ ਜਦੋਂ ਵੀ ਬਖਸ਼ਿਸ਼ ਕਰਦਾ ਆ, ਪ੍ਰਭ ਪੂਰੀ ਲੋਚ ਹਮਾਰੀ, ਸਾਡੀ ਲੋਚ ਇੱਛਾ ਕੀ ਆ? ਇੱਕ ਹੁੰਦੀਆਂ ਦੁਨਿਆਵੀ ਇੱਛਾਵਾਂ ਆ ਸਾਡੀਆਂ, ਜਿਵੇਂ ਆਪਣੇ ਸਾਰੇ ਪਦਾਰਥ ਜੋ ਵੀ ਸਾਨੂੰ ਪੈਸਾ ਚਾਹੀਦਾ, ਕੋਠੀਆਂ ਕਾਰਾਂ ਚਾਹੀਦੀਆਂ, ਹੋਰ ਜੋ ਕੁਛ ਵੀ ਚਾਹੀਦਾ ਹੁੰਦਾ ਆ ਸਰੀਰ ਨੂੰ, ਦੁਨਿਆਵੀ ਇੱਛਾਵਾਂ ਆ। ਇੱਕ ਹੁੰਦੀਆਂ ਆਤਮਿਕ, ਕਿ ਸਾਨੂੰ ਅਸਲ 'ਚ ਕੀ ਚਾਹੀਦਾ, ਅਸੀਂ ਲੈਣ ਕੀ ਆਏ ਆ? ਇਹ ਖਾਣਾ ਪੀਣਾ ਹੱਸਣਾ ਸੌਣਾ ਇਹ ਤਾਂ ਚੱਲਦਾ ਹੀ ਰਹਿੰਦਾ ਆ। ਇਹ ਤਾਂ ਜਾਨਵਰ ਹੋਰ ਵੀ ਸਾਰੇ ਸਰੀਰ ਹੀ ਆ, ਉਹ ਜੀਵ ਆ, ਸਰੀਰ ਆ, ਉਹ ਵੀ ਕਰ ਰਹੇ ਆ। ਖਾਣਾ ਪੀਣਾ ਹੱਸਣਾ ਸੌਣਾ ਖੇਡਣਾ, ਉਹ ਉਹਨਾਂ ਦੇ ਵੀ ਸਾਰਾ ਕੁਛ ਜੀਵਨ 'ਚ ਹੁੰਦਾ ਆ। ਇਸ ਤੋਂ ਉੱਪਰ ਕੀ ਆ? ਸੋ ਗੁਰੂ ਪਾਤਸ਼ਾਹ ਉਹ ਹੈਗਾ ਵਾਹਿਗੁਰੂ ਦੇ ਦਰਸ਼ਨ, ਵਾਹਿਗੁਰੂ ਦਾ ਮਿਲਾਪ, ਵਾਹਿਗੁਰੂ ਦੀਆਂ ਬਖਸ਼ਿਸ਼ਾਂ, ਨਾਮ ਦੇ ਨਾਲ ਜੁੜਨਾ, ਆਪਣਾ ਜੀਵਨ ਸਫਲਾ ਕਰਨਾ। ਪੂਰੀ ਲੋਚ ਹਮਾਰੀ, ਉਹ ਵੀ ਇੱਛਾ ਸਾਡੀ ਪੂਰੀ ਹੋ ਸਕਦੀ ਹੈ। ਮਤਲਬ ਇੰਨੀ ਵੀ ਬਖਸ਼ਿਸ਼ ਗੁਰੂ ਸਾਹਿਬ ਤੁਹਾਡੇ ਤੇ ਕਰ ਸਕਦੇ ਆ ਕਿ ਤੁਹਾਨੂੰ ਰੱਬ ਨਾਲ ਮਿਲਾ ਦੇਣ, ਉਹ ਵੀ ਜੀਂਦੇ ਜੀ, ਉਹ ਵੀ ਜੀਂਦੇ ਜੀ ਇਸ ਸਰੀਰ 'ਚ ਰਹਿੰਦਿਆਂ। ਕਰ ਇਸ਼ਨਾਨ ਗ੍ਰਹਿ ਆਏ। ਇਸ਼ਨਾਨ, ਇੱਕ ਇਸ਼ਨਾਨ ਹੁੰਦਾ ਸਰੀਰ ਦਾ, ਜਿਵੇਂ ਆਪਾਂ ਨਹਾਉਂਦੇ ਧੋਂਦੇ ਹਾਂ, ਇਸ਼ਨਾਨ ਕਰਕੇ ਸੋਹਣੇ ਗੁਰੂ ਸਾਹਿਬ ਕੋ ਆ ਕੇ ਬੈਠੇ। ਇੱਕ ਇਸ਼ਨਾਨ ਹੁੰਦਾ ਆ ਅੰਦਰੋਂ ਜੀਵਾਤਮਾ ਦਾ, ਜਿਹੜੀ ਗੁਰੂ ਪਾਤਸ਼ਾਹ ਨੇ ਆਪਾਂ ਨੂੰ, ਜਿੱਥੇ ਗੁਰੂ ਸਾਹਿਬ ਸਾਨੂੰ ਰੋਜ਼ ਦਾ ਨਿਤਨੇਮ ਸਮਝਾਉਂਦੇ ਆ ਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇੱਕ ਤਾਂ ਇਸ਼ਨਾਨ ਕਰਨਾ ਆਪਣੇ ਤਨ ਦਾ, ਉਹਦੇ ਪਾਣੀ 'ਚ ਇੱਕ ਅੰਮ੍ਰਿਤ ਦਾ ਸਰੋਵਰ ਆ, ਵਾਹਿਗੁਰੂ ਦਾ ਨਾਮ, ਉਹਦੇ ਵਿੱਚ ਆਪਣੀ ਸੁਰਤ ਦਾ ਇਸ਼ਨਾਨ ਕਰਾਉਣਾ ਆ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਧੋਣਾ, ਮਨ ਦਾ ਇਸ਼ਨਾਨ ਕਿਵੇਂ ਕਰਾਉਣਾ? ਸੰਗਤ ਮੀਤ ਮਿਲਾਪ ਪੂਰਾ ਨਾਵਣੋ, ਗਾਵੇ ਗਾਵਣ ਹਾਰ ਸ਼ਬਦ ਸੁਹਾਵਣੋ। ਆ ਸੰਗਤ ਚ ਮਿਲਾਪ, ਸੰਗਤ ਦਾ ਮੀਤ ਮਿਲਾਪ ਆ ਨਾ, ਇੱਥੇ ਇਸ਼ਨਾਨ ਹੁੰਦਾ ਸਾਡੇ ਮਨ ਦਾ, ਇੱਥੇ ਮਨ ਧੋਤਾ ਜਾਂਦਾ ਹੈ, ਇੱਥੇ ਮਨ ਦੀ ਮੈਲ ਉਤਰਦੀ ਆ। ਸਾਨੂੰ ਕਿੰਨਾ ਕੁਛ ਪਤਾ ਲੱਗਦਾ ਕਿ ਆਹ ਕਰਨਾ ਆ, ਆਹ ਨਹੀਂ ਕਰਨਾ, ਆਹ ਬੁਰੇ ਕੰਮ ਆ, ਚੰਗੇ ਕੰਮ ਆ, ਚੰਗਾ ਮੰਦਾ, ਪਾਪ ਪੁੰਨ, ਕਿੰਨਾ ਕੁਛ ਸਮਝ ਆਉਂਦਾ ਆ। ਉੱਥੇ ਮਨ ਧੋਤਾ ਜਾਂਦਾ ਆ, ਕੋਈ ਸ਼ਬਦ ਨਾਲ ਜੁੜ ਕੇ ਗੁਰੂ ਸਾਹਿਬ ਕਹਿੰਦੇ ਧੋਤਾ ਜਾਂਦਾ ਹੈ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਪਰੰਪਰਾ। ਗੁਰੂ ਸਾਹਿਬ ਤੀਰਥ ਆ, ਅੰਮ੍ਰਿਤ ਦੇ ਸਰੋਵਰ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਮ੍ਰਿਤ ਬਾਣੀ ਆ ਗੁਰੂ ਪਾਤਸ਼ਾਹ ਦੀ, ਅੰਮ੍ਰਿਤ ਦੇ ਸਰੋਵਰ ਆ। ਗੁਰ ਗਿਆਨ ਮਜਨ ਅਪਰੰਪਰਾ, ਇੱਥੇ ਗੁਰੂ ਪਾਤਸ਼ਾਹ ਗਿਆਨ 'ਚ ਇਸ਼ਨਾਨ ਕਰਾਉਂਦੇ ਆ ਸਾਡੇ ਮਨ ਦਾ, ਜਿਹੜਾ ਪਰੇ ਤੋਂ ਵੀ ਪਰੇ ਆ, ਜਿਹੜਾ ਕਿਤੇ ਉੱਚਾ ਆ। ਸੋ ਉਹ ਬਖਸ਼ਿਸ਼ ਗੁਰੂ ਪਾਤਸ਼ਾਹ ਸਾਨੂੰ ਇਹ ਸਾਰਾ ਕੁਝ ਸੰਗਤ 'ਚ ਦਿੰਦੇ ਆ। ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਕਹਿੰਦੇ ਚਰਨ ਧੂੜ 'ਚ ਇਸ਼ਨਾਨ ਕਰੀਦਾ ਆ, ਗੁਰਬਾਣੀ ਦੇ ਵਿਚਾਰ ਨਾਲ ਮਨ ਧੋਤਾ ਜਾਂਦਾ ਆ। ਸੋ ਇਹ ਕਿੰਨੀਆਂ ਵੱਡੀਆਂ ਬਖਸ਼ਿਸ਼ਾਂ, ਕਰ ਇਸ਼ਨਾਨ ਗ੍ਰਹਿ ਆਏ। ਜੇ ਇਹ ਇਸ਼ਨਾਨ ਸਾਡੇ ਹੋ ਗਏ, ਚਰਨ ਧੂੜ ਲਈ, ਗੁਰਬਾਣੀ ਦੀ ਵਿਚਾਰ ਕੀਤੀ, ਵਾਹਿਗੁਰੂ ਨਾਮ 'ਚ ਸੁਰਤ ਜੋੜੀ, ਗ੍ਰਹਿ ਆਏ, ਘਰ ਲੈ ਜਾਣਾ ਗੁਰੂ ਪਾਤਸ਼ਾਹ ਨੇ, ਨਿਜ ਘਰ ਲੈ ਜਾਣਾ। ਇਸ ਸਰੀਰ ਦੇ ਅੰਦਰ ਹੀ ਇੱਕ ਹੋਰ ਘਰ ਆ, ਨਿਜ ਘਰ, ਨਿਜ ਘਰ ਮੈਲ ਪਾਵੋ ਸੁਖ ਸਹਿਜੇ, ਬੋਰ ਨਾ ਹੋਏ ਕੋ ਫੇਰਾ। ਜੋ ਨਿਜ ਘਰ ਲੈ ਗਏ ਗੁਰੂ ਪਾਤਸ਼ਾਹ, ਉੱਥੇ ਦੇਖੋਗੇ ਉੱਥੇ ਹੀ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ, ਉੱਥੇ ਹੀ ਲੱਖਾਂ ਖੁਸ਼ੀਆਂ ਤੇ ਪਾਤਸ਼ਾਹੀਆਂ ਆ, ਉੱਥੇ ਹੀ ਦੁਨੀਆ ਦੇ ਸਾਰੇ ਖਜ਼ਾਨੇ ਪਏ ਆ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਸਾਹਿਬ ਕਹਿੰਦੇ ਪੁੱਤਰ ਥਿਰ ਕਰ ਬੈਠ ਕੇ ਤਾਂ ਦੇਖ, ਕੰਮ ਤੇਰੇ ਸਾਰੇ ਮੈਂ ਆਪੇ ਕਰ ਦੂੰਗਾ। ਪਰ ਅਸੀਂ ਬਹਿੰਦੇ ਨਹੀਂ ਆ, ਸਾਨੂੰ ਬਹਿਣਾ ਆਉਂਦਾ ਨਹੀਂ। ਉਹਦੇ ਲਈ ਬਹੁਤ ਬਾਣੀ ਵਿਚਾਰਨੀ ਪੈਂਦੀ ਆ, ਡੂੰਘਾਈ ਨਾਲ ਮਿਹਨਤ ਕਰਨੀ ਪੈਂਦੀ ਆ, ਭਗਤੀ ਕਰਨੀ ਪੈਂਦੀ ਆ, ਹੁਕਮ ਮੰਨਣਾ ਪੈਂਦਾ ਗੁਰੂ ਪਾਤਸ਼ਾਹ ਦਾ, ਹੁਕਮ ਦੇ ਅਨੁਸਾਰ ਜੀਵਨ ਢਾਲਣਾ ਪੈਂਦਾ। ਫਿਰ ਗੁਰੂ ਪਾਤਸ਼ਾਹ ਅੰਦਰ ਲੈ ਕੇ ਜਾਂਦੇ ਆ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਫਿਰ ਆਨੰਦ ਹੀ ਆਨੰਦ ਆ, ਮੰਗਲ ਖੁਸ਼ੀਆਂ ਹੀ ਖੁਸ਼ੀਆਂ, ਸੁੱਖ ਹੀ ਸੁੱਖ ਆ, ਜੇ ਗੁਰੂ ਸਾਹਿਬ ਅੰਦਰ ਲੈ ਗਏ, ਨਿਜ ਘਰ ਲੈ ਗਏ। ਜੇ ਆਪਾਂ ਸਰੀਰ ਤੱਕ ਹੀ ਖੜੇ ਰਹਿ ਗਏ, ਸਰੀਰ ਤੇ ਪਦਾਰਥ ਤੇ ਮਾਇਆ, ਤਾਂ ਫਿਰ ਤਾਂ ਕੁਛ ਵੀ ਨਹੀਂ ਆ। ਸੰਤੋ ਰਾਮ ਨਾਮ ਨਿਸਤਰੀਏ, ਗੁਰੂ ਪਾਤਸ਼ਾਹ ਦੇ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਤਰਿਆ ਜਾ ਸਕਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਉੱਠਦਿਆਂ ਬਹਿੰਦਿਆਂ ਵਾਹਿਗੁਰੂ ਵਾਹਿਗੁਰੂ ਕਰਨਾ ਆ। ਅਨੰਦਿਨ ਸੋ ਕਿਰਤ ਕਰੀਏ, ਦਿਨ ਰਾਤ ਸੋਹਣੀ ਕਿਰਤ ਕਰਦੇ ਰਹਿਣਾ। ਰਹਾਉ।
ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਸੰਤ ਕਾ ਮਾਰਗ ਗੁਰੂ ਨਾਨਕ ਦਾ ਮਾਰਗ ਹੈ ਨਾ, ਰਾਹ ਹੈ ਖਾਲਸਾ ਪੰਥ ਦਾ ਰਸਤਾ ਜਿਹੜਾ, ਨਾਮ ਦਾ ਰਾਹ ਗੁਰੂ ਪਾਤਸ਼ਾਹ ਨੇ ਸਾਨੂੰ ਦੱਸਿਆ ਜਿਹੜਾ ਧਰਮ ਕੀ ਪੌੜੀ, ਇਹ ਧਰਮ ਦੀ ਪੌੜੀ ਆ। ਰਹਿਤ ਵਿੱਚ ਪਰਪੱਕ ਰਹਿਣਾ, ਵਾਹਿਗੁਰੂ ਦਾ ਨਾਮ ਜਪਣਾ, ਇਹ ਗੁਰੂ ਨਾਨਕ ਦਾ ਦੱਸਿਆ ਹੋਇਆ ਮਾਰਗ ਆ। ਕੋ ਵਡਭਾਗੀ ਪਾਏ, ਪਰ ਕੋਈ ਵਿਰਲਾ ਵੱਡੇ ਭਾਗਾਂ ਵਾਲਾ ਹੀ ਇਸ ਰਾਹ ਨੂੰ ਫੜਦਾ ਹੈ। ਭਾਵ ਨਾਮ ਦੀ ਦਾਤ ਲੈਂਦਾ ਗੁਰੂ ਪਾਤਸ਼ਾਹ ਕੋਲੋਂ, ਰਹਿਤ 'ਚ ਪਰਪੱਕ ਰਹਿੰਦਾ ਆ, ਵਾਹਿਗੁਰੂ ਕਰਦਾ ਜਾਂਦਾ ਆ, ਕੋਈ ਵੱਡੇ ਭਾਗਾਂ ਵਾਲਾ। ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਣੀ ਚਿਤ ਲਾਏ। ਕਰੋੜਾਂ ਜਨਮਾਂ ਦੇ ਉਹਦੇ ਕੀਤੇ ਪਾਪ ਕਿਲਵਿਖ ਖਤਮ ਹੋ ਜਾਂਦੇ ਆ, ਨਾਸ ਹੋ ਜਾਂਦੇ ਆ। ਹਰ ਚਰਣੀ ਚਿਤ ਲਾਏ, ਜਦੋਂ ਵਾਹਿਗੁਰੂ ਦੇ ਚਰਨਾਂ ਨਾਲ ਚਿੱਤ ਜੋੜ ਲਿਆ। ਵਾਹਿਗੁਰੂ ਦੇ ਚਰਨ ਕੀ ਆ? ਵਾਹਿਗੁਰੂ ਦਾ ਨਾਮ, ਵਾਹਿਗੁਰੂ ਦੇ ਅਸੂਲ, ਇਹੀ ਚਰਨ ਆ ਵਾਹਿਗੁਰੂ ਦੇ। ਰੱਬ ਕੋਈ ਸਰੀਰ ਨਹੀਂ ਆ, ਪ੍ਰਕਾਸ਼ ਆ। ਸੋ ਉਹਦੇ ਚਰਨ ਭਾਵ ਉਹਦੇ ਅਸੂਲ, ਉਹਦੀ ਰਹਿਤ ਨੂੰ ਕੀ ਪਸੰਦ ਆ ਕੀ ਨਹੀਂ ਪਸੰਦ, ਤੇ ਉਹਦਾ ਨਾਮ, ਰਹਿਤ 'ਚ ਪਰਪੱਕ ਰਹਿਣਾ, ਉਹਦਾ ਨਾਮ ਜਪਦੇ ਰਹਿਣਾ, ਮਤਲਬ ਚਰਨੀ ਲੱਗ ਗਏ ਆਪਾਂ। ਜੇ ਵਾਹਿਗੁਰੂ ਦੇ ਚਰਨਾਂ ਨਾਲ ਆਪਣਾ ਚਿੱਤ ਜੋੜ ਲੈਂਦੇ ਹਾਂ ਅਸੀਂ, ਤਾਂ ਗੁਰੂ ਪਾਤਸ਼ਾਹ ਦੇ ਕਰੋੜਾਂ ਜਨਮਾਂ ਦੇ ਪਾਪ ਖਤਮ ਹੋ ਜਾਂਦੇ ਆ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਸਦਾ ਹੀ ਉਸਤਤ ਕਰਦੇ ਰਹੋ ਵਾਹਿਗੁਰੂ ਦੀ, ਪੂਰੇ ਵਾਹਿਗੁਰੂ ਦੀ ਉਸਤਤ ਕਰੋ ਸਦਾ ਪ੍ਰਭ ਆਪਣੇ। ਸਦਾ ਕਰਨੀ ਆ ਸਿਫਤ ਸਲਾਹ, ਸਦਾ ਕਰਨੀ ਆ ਵਾਹਿਗੁਰੂ ਦੀ, ਹਰ ਵੇਲੇ ਵਾਹ ਵਾਹ ਕਹਿਣਾ ਹੈ ਵਾਹਿਗੁਰੂ ਨੂੰ। ਜਿਨ ਪੂਰੀ ਕਲ ਰਾਖੀ, ਜਿਹੜੇ ਸਾਡੇ ਪੂਰੀ ਭਾਵ ਹਰ ਤਰ੍ਹਾਂ ਨਾਲ ਸਾਡੀ ਇੱਜ਼ਤ ਰੱਖ ਸਕਦੇ ਆ, ਸਾਡੀ ਪੈਜ ਸਵਾਰ ਸਕਦੇ ਹਰ ਤਰ੍ਹਾਂ ਨਾਲ, ਹਰ ਪੱਖ ਤੋਂ, ਦੁਨਿਆਵੀ ਪੱਧਰ ਤੇ ਵੀ, ਆਤਮਿਕ ਪੱਧਰ ਤੇ ਵੀ, ਇੱਥੇ ਹਾਲਤ ਵਿੱਚ ਵੀ, ਅੱਗੇ ਪਲਤ ਵਿੱਚ ਵੀ, ਸਭ ਜਗ੍ਹਾ ਤੇ ਜਿਹੜੇ ਪੂਰੀ ਨਿਭਾ ਸਕਦੇ ਆ, ਪੂਰੀ ਰੱਖ ਸਕਦੇ ਆ, ਉਹ ਆ ਪੂਰਾ ਗੁਰੂ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੁਹਾਨੂੰ ਸਦਾ ਹੀ ਵਾਹਿਗੁਰੂ ਕਰਦੇ ਰਹੀਏ, ਸਿਫਤ ਸਲਾਹ ਕਰੀਏ। ਜੀ ਜੰਤ ਸਭ ਭੈ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਸਾਰੇ ਜੀ ਜੰਤ ਪਵਿੱਤਰ ਹੋ ਜਾਂਦੇ ਆ ਸਤਿਗੁਰ ਕੀ ਸੱਚ ਸਾਖੀ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੀ ਸਿੱਖਿਆ ਨਾਲ ਜੁੜਨ ਨਾਲ ਸਾਰੇ ਜੀ ਪਵਿੱਤਰ ਹੋ ਜਾਂਦੇ ਆ। ਭਾਵੇਂ ਜਿੰਨੇ ਮਰਜ਼ੀ ਵਿਕਾਰੀ ਹੋਣ, ਜਿੰਨੇ ਮਰਜ਼ੀ ਪਾਪੀ ਹੋਣ, ਕੁਰਹਿਤੀ ਹੋਣ, ਕੁਛ ਹੋਏ, ਜੇ ਉਹ ਗੁਰੂ ਸਾਹਿਬ ਦੀ ਸਿੱਖਿਆ ਨਾਲ ਜੁੜ ਗਏ, ਸਿ- ਸਿੱਖਿਆ ਸੱਚ ਦੀ ਹੈ, ਸਿੱਖਿਆ ਰੱਬ ਦੀ ਹੈ, ਸਦੀਵੀ ਹੋਂਦ ਵਾਲਾ ਪ੍ਰਕਾਸ਼ ਵਾਹਿਗੁਰੂ, ਉਹਦੇ ਨਾਲ ਜੁੜਨਾ, ਉਹਦੇ ਨਾਮ ਨਾਲ ਜੁੜਨਾ, ਉਹਦੇ ਅਸੂਲਾਂ ਨਾਲ ਜੁੜ ਜਾਣਾ ਤੇ ਵਾਹਿਗੁਰੂ ਨਾਲ ਜੁੜ ਜਾਣਾ। ਜਿਹੜਾ ਵਾਹਿਗੁਰੂ ਨਾਲ ਜੁੜਿਆ ਵਾਹਿਗੁਰੂ ਵਰਗਾ ਹੋ ਜਾਂਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਜਿਹੜਾ ਵਾਹਿਗੁਰੂ ਨਾਲ ਜੁੜਿਆ ਵਾਹਿਗੁਰੂ ਵਰਗਾ ਹੋ ਜਾਂਦਾ ਹੈ। ਗੁਰੂ ਸਾਹਿਬ ਦੀ ਸਿੱਖਿਆ ਹੀ ਇੰਨੀ ਸੱਚੀ ਆ, ਇੰਨੀ ਉੱਚੀ ਆ, ਇੰਨੀ ਪਵਿੱਤਰ ਆ ਕਿ ਜੀਵਨ ਨੂੰ ਵੀ ਪਵਿੱਤਰ ਕਰ ਦਿੰਦੀ ਹੈ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਸਾਰੇ ਬਿਘਨਾਂ ਦਾ ਨਾਸ਼ ਕਰਨ ਵਾਲਾ, ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਨਾਮ ਗੁਰੂ ਪਾਤਸ਼ਾਹ ਦ੍ਰਿੜ ਕਰਾਉਂਦੇ ਆ। ਦ੍ਰਿੜਾਇਆ ਹੁੰਦਾ ਦ੍ਰਿੜ ਕਰਨਾ, ਪੱਕਾ ਕਰ ਦੇਣਾ ਹੁੰਦਾ। ਪੰਜ ਪਿਆਰਿਆਂ ਰਾਹੀਂ ਸਿਰ ਤੇ ਹੱਥ ਰੱਖ ਕੇ ਗੁਰੂ ਸਾਹਿਬ ਕਹਿੰਦੇ, ਬੋਲ ਮੇਰਾ ਪੁੱਤਰ ਵਾਹਿਗੁਰੂ। ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੰਦੇ ਆ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਗਨ ਹਰਿਓ।
ਸਤਿਗੁਰੂ ਨਾਮ ਦ੍ਰਿੜਾਇਆ, ਅੰਦਰ ਦ੍ਰਿੜ ਕਰ ਦਿੱਤਾ, ਟਿਕਾ ਦਿੱਤਾ ਪੱਕੇ ਤੌਰ ਤੇ। ਹਰ ਵੇਲੇ ਅੰਦਰ ਵਾਹਿਗੁਰੂ ਹੁੰਦਾ ਰਹੂਗਾ। ਜੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ, ਫਿਰ ਨਹੀਂ ਕੋਈ ਵਿਘਨ ਆਉਂਦਾ, ਫਿਰ ਨਹੀਂ ਕੋਈ ਦੁੱਖ ਆਉਂਦਾ। ਹੁਣ ਜੇ ਦੀ ਗੱਲ ਹੁੰਦੀ ਆ ਤਾਂ ਦੀ ਗੱਲ ਹੁੰਦੀ ਵੀ ਜੇ ਸਤਿਗੁਰ ਨਜ਼ਰ ਕਰੇ ਤਾਂ ਸਰਬ ਸੁਖ ਪਾਵੇਂ ਮੇਰੇ ਮਨ। ਜੇ ਗੁਰੂ ਸਾਹਿਬ ਨਾਲ ਜੁੜੇਗਾ, ਅੰਮ੍ਰਿਤ ਦੀ ਦਾਤ ਲਏਗਾ, ਵਾਹਿਗੁਰੂ ਦੇ ਸ਼ਰਨ 'ਚ ਚਲਾ ਜਾਏਗਾ, ਵਾਹਿਗੁਰੂ ਦੇ ਅਸੂਲਾਂ ਨਾਲ ਜੁੜ ਜਾਏਗਾ, ਭਗਤੀ ਕਰੇਗਾ, ਤਾਂ ਸੁੱਖ ਹੀ ਸੁੱਖ ਆ। ਗੁਰੂ ਸਾਹਿਬ ਨਾਮ ਹੀ ਇਹੋ ਜਿਹਾ ਦ੍ਰਿੜ ਕਰਾਉਂਦੇ ਆ ਜਿਹੜਾ ਹੈ ਹੀ ਸੁੱਖ ਆ, ਦਿੰਦਾ ਹੀ ਸੁੱਖ ਆ। ਸਾਰੇ ਸੁੱਖ ਸਿਮਰਨ 'ਚ ਹੀ ਆ, ਹਲਤ ਸੁੱਖ, ਪਲਤ ਸੁੱਖ, ਨਿਤ ਸੁੱਖ ਸਿਮਰਨ, ਨਾਮ ਗੋਬਿੰਦ ਕਾ ਸਦਾ ਲੀਜੈ। ਸੁੱਖ ਹੀ ਸੁੱਖ ਆ ਇੱਥੇ ਵੀ, ਅੱਗੇ ਵੀ, ਸਦਾ ਹੀ, ਪਰ ਨਾਮ ਚ ਆ, ਸਤਿਗੁਰ ਨਾਮ ਦ੍ਰਿੜਾਇਆ। ਜੇ ਆਪਾਂ ਨਾਮ ਲੈ ਲਿਆ ਗੁਰੂ ਸਾਹਿਬ ਤੋਂ, ਦ੍ਰਿੜ ਕਰ ਕਰਾ ਲਿਆ, ਗੁਰੂ ਪਾਤਸ਼ਾਹ ਕਹਿੰਦੇ ਸੁੱਖ ਹੀ ਸੁੱਖ ਆ। ਹੁਣ ਦੂਜਾ ਪੱਖ, ਜੇ ਆਪਾਂ ਨਾਮ ਨਹੀਂ ਦ੍ਰਿੜ ਕਰਾਉਂਦੇ, ਨਾਮ ਦੀ ਦਾਤ ਲੈਂਦੇ ਨਹੀਂ, ਨਾਮ ਨਾਲ ਜੁੜਦੇ ਨਹੀਂ, ਅਸੂਲਾਂ ਨਾਲ ਜੁੜਦੇ ਨਹੀਂ, ਫੇਰ ਫਿਰ ਤਾਂ ਵਾਹਿਗੁਰੂ ਹੈਲਪ ਨਹੀਂ ਕਰਦਾ। ਫਿਰ ਤਾਂ ਦੇਖੋ ਕਿੰਨੀ ਦੁਨੀਆ, ਕਿੰਨੀ ਸ੍ਰਿਸ਼ਟੀ ਤੁਰੀ ਫਿਰਦੀ ਆ, ਵਾਹਿਗੁਰੂ ਨੂੰ ਕੀ ਲੱਗੇ ਉਹਨਾਂ ਨਾਲ, ਵਾਹਿਗੁਰੂ ਨਹੀਂ ਪਰਵਾਹ ਕਰਦਾ। ਹਾਂ, ਜੇ ਜਿਹੜਾ ਵਾਹਿਗੁਰੂ ਨਾਲ ਜੁੜ ਗਿਆ, ਜਿਹੜਾ ਉਹਦੀ ਸ਼ਰਨ 'ਚ ਚਲਾ ਗਿਆ, ਤਾਤੀ ਵਾ ਨਾ ਲੱਗੇ, ਪਾਰ ਬ੍ਰਹਮ ਸ਼ਰਣਾਈ। ਉਹਦੀ ਸ਼ਰਨ ਦੇ ਵਿੱਚ ਤੱਤੀ ਹਵਾ ਵੀ ਨਹੀਂ ਹੈਗੀ। ਜੇ ਉਹਦੀ ਸ਼ਰਨ 'ਚ ਆਪਾਂ ਗਏ ਹੀ ਨਹੀਂ ਆ, ਫਿਰ ਹੈ ਹੀ ਤੱਤੀ ਹਵਾ ਆ, ਫਿਰ ਵਿਕਾਰ ਆ, ਮਾਇਆ ਆ, ਕੁਰਹਿਤਾਂ ਆ, ਫਿਰ ਤਾਂ ਹੀ ਕੁਛ ਹੀ ਆ, ਫਿਰ ਤਾਂ ਸੁੱਖ ਹੈ ਨਹੀਂ ਕਿਤੇ ਵੀ। ਸੁੱਖ ਨਾਹੀ ਰੇ ਹਰ ਭਗਤ ਬਿਨਾ, ਡਿਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਫਿਰ ਸੁੱਖ ਲੱਭਦਾ ਨਹੀਂ। ਜੇ ਆਪਾਂ ਗੁਰੂ ਪਾਤਸ਼ਾਹ ਨਾਲ ਜੁੜ ਜਾਂਦੇ ਹਾਂ, ਗੁਰੂ ਸਾਹਿਬ ਕਿਰਪਾ ਕਰਕੇ ਨਾਮ ਨਾਲ ਜੋੜ ਦਿੰਦੇ ਆ, ਸੁੱਖ ਪ੍ਰਭ ਸਿਮਰਨ ਕੋ ਅੰਤ ਨ ਪਾਰ, ਫਿਰ ਇੰਨਾ ਸੁੱਖ ਆ ਕਿ ਅੰਤ ਹੀ ਨਹੀਂ ਪਾਇਆ ਜਾ ਸਕਦਾ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜਿਹੜਾ ਨਾਮ ਗੁਰੂ ਸਾਹਿਬ ਨੇ ਦ੍ਰਿੜ ਕਰਾਇਆ ਆ, ਪੱਕਾ ਕਰਤਾ ਅੰਦਰ, ਸੋ ਸਾਰੇ ਹੀ ਵਿਘਨਾਂ ਨੂੰ ਖਤਮ ਕਰਨ ਵਾਲਾ, ਕੋਈ ਵਿਘਨ ਆਉਂਦਾ ਹੀ ਨਹੀਂ। ਜਿਹੜਾ ਨਾਮ ਜਪਦਾ ਬੰਦਾ, ਉਹਨੂੰ ਕੋਈ ਵਿਘਨ ਨਹੀਂ ਆਉਂਦਾ, ਉਹਨੂੰ ਕੋਈ ਦੁੱਖ ਨਹੀਂ ਆਉਂਦਾ। ਖੋਏ ਪਾਪ ਭਏ ਸਭ ਪਾਵਨ, ਸਾਰੇ ਕੀਤੇ ਹੋਏ ਪਾਪ ਉਹਦੇ ਖਤਮ ਹੋ ਜਾਂਦੇ ਆ, ਜੀਵ ਪਵਿੱਤਰ ਹੋ ਜਾਂਦੇ ਆ। ਜਨ ਨਾਨਕ ਸੁੱਖ ਘਰ ਆਇਆ, ਉਹਨਾਂ ਦੇ ਹਿਰਦੇ ਘਰ 'ਚ ਸੁੱਖ ਹੀ ਸੁੱਖ ਹੁੰਦਾ ਆ। ਉਹ ਵਾਸੀ ਅਨੰਦਪੁਰ ਦੇ ਹੋ ਜਾਂਦੇ ਆ, ਆਨੰਦ ਹੀ ਆਨੰਦ ਹੁੰਦਾ। ਇੱਥੇ ਅਨੰਦਪੁਰ ਦੇ ਵਾਸੀ ਆ, ਜਦੋਂ ਸਰੀਰ ਛੱਡਿਆ ਫਿਰ ਸੱਚਖੰਡ, ਫਿਰ ਵਾਹਿਗੁਰੂ ਨਾਲ ਇੱਕ ਮਿੱਕ ਹੋ ਜਾਂਦੇ ਆ। ਜਿਨ੍ਹਾਂ ਦੀ ਗੁਰੂ ਪਾਤਸ਼ਾਹ ਕਿਰਪਾ ਕਰਦੇ ਆ, ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਅੱਗੇ ਵੀ ਵਾਹਿਗੁਰੂ ਨਾਲ ਇੱਕ ਮਿੱਕ ਹੋ ਜਾਂਦੇ ਆ, ਉਹ ਸੁੱਖ ਹੀ ਸੁੱਖ ਹੋ ਜਾਂਦਾ ਆ। ਬੜੀ ਬਖਸ਼ਿਸ਼ ਵਾਲਾ ਹੁਕਮਨਾਮਾ ਗੁਰੂ ਸਾਹਿਬ ਨੇ ਬਖਸ਼ਿਆ ਆ, ਪਰ ਜੇ ਆਪਾਂ ਉਹ ਹੁਕਮ ਨੂੰ ਸਮਝਦੇ ਹਾਂ, ਜਿਹਨੂੰ ਵਿਚਾਰਦੇ ਹਾਂ, ਜੇ ਆਪਣੇ ਆਪ ਨੂੰ ਉੱਦਾਂ ਢਾਲਦੇ ਹਾਂ, ਜੇ ਇਸ ਹੁਕਮ 'ਤੇ ਚੱਲਦੇ ਹਾਂ, ਫਿਰ ਤਾਂ ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਆ। ਜੇ ਹੁਕਮ ਨਹੀਂ ਮੰਨਦੇ ਵਾਹਿਗੁਰੂ ਦਾ, ਫਿਰ ਨਹੀਂ ਕੁਛ ਵੀ ਮਿਲਦਾ, ਫਿਰ ਬੜਾ ਔਖਾ ਕੰਮ ਆ। ਜਿਹੜੇ ਹੁਕਮ ਤੋਂ ਬਾਹਰ ਹੁੰਦੇ ਆ, ਉਹਨਾਂ ਲਈ ਫਿਰ ਸਾਰੀਆਂ ਮੁਸ਼ਕਲਾਂ, ਸਾਰਾ ਦੁੱਖ, ਸਾਰਾ ਕੁਛ ਹੈ ਹੀ ਆ। ਜਿਹੜੇ ਹੁਕਮ 'ਚ ਆ ਗਏ, ਹੁਕਮ ਨਾਲ ਜੁੜ ਗਏ, ਹੁਕਮ ਨੂੰ ਸਿਰ ਮੱਥੇ ਮੰਨ ਲਿਆ ਗੁਰੂ ਪਾਤਸ਼ਾਹ ਦੇ ਖੁਸ਼ੀ ਨਾਲ, ਸੋ ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਸਾਰਾ ਕੁਛ ਹੀ ਮਿਲ ਜਾਂਦਾ ਹੈ।
ਸੋ ਗੁਰੂ ਪਾਤਸ਼ਾਹ ਨੂੰ ਅਰਦਾਸ ਕਰੀਏ, ਹੁਕਮ ਮੰਨਣਾ ਸੌਖਾ ਨਹੀਂ। ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਤੋਂ ਬਿਨਾਂ ਨਾ ਹੁਕਮ ਸਮਝ ਪੈਂਦਾ ਤੇ ਨਾ ਮਨ ਆਉਂਦਾ। ਗੁਰੂ ਸਾਹਿਬ ਦਾ ਹੁਕਮ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ। ਗੁਰੂ ਸਾਹਿਬ ਆਪ ਕਿਰਪਾ ਕਰਾ ਕੇ, ਤੇਰਾ ਭਾਣਾ ਤੂੰ ਮਨਾਏ ਜਿਸ ਨੂੰ ਹੋਏ ਦਿਆਲਾ। ਬਸ ਜਿਹਨੂੰ ਆਪ ਕਿਰਪਾ ਕਰਕੇ ਗੁਰੂ ਪਾਤਸ਼ਾਹ ਆਪਣਾ ਹੁਕਮ ਭਾਣਾ ਮਨਾ ਲੈਣ, ਉਹ ਭਾਣੇ ਵਿੱਚ ਕੋ ਵਿਰਲਾ ਆ, ਕੋਈ ਵਿਰਲਾ ਹੀ ਰਹਿੰਦਾ, ਫਿਰ ਉਹ ਉੱਤੇ ਸਦਾ ਹੀ ਬਖਸ਼ਿਸ਼ ਰਹਿੰਦੀ ਹੈ ਵਾਹਿਗੁਰੂ ਦੀ। ਉਹਨੂੰ ਸਦਾ ਗੁਰੂ ਸਾਹਿਬ ਨਾਮ ਨਾਲ ਜੋੜੀ ਰੱਖਦੇ ਆ, ਅੰਦਰੋਂ ਆਪਣੇ ਨਾਲ ਜੋੜੀ ਰੱਖਦੇ ਆ, ਤਾਂ ਆਪਣੇ ਆਪ ਹੀ ਸੁਖੀ ਰਹਿੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਨੂੰ ਅਰਦਾਸ ਕਰੀਏ, ਵਾਹਿਗੁਰੂ ਕਿਰਪਾ ਕਰਕੇ ਆਪ ਹੀ ਆਪਣਾ ਹੁਕਮ ਮਨਾਓ ਸਾਡੇ ਕੋਲੋਂ, ਹੁਕਮ ਤੇ ਚਲਾਓ ਤੇ ਆਪਣੀਆਂ ਬਖਸ਼ਿਸ਼ਾਂ ਦਿਓ। ਸੋ ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।